ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋਗੇ?
ਜੀ, ਮੈਂ ਅੱਠ 'ਚ ਪੜ੍ਹਦੀ ਹਾਂ।
ਉਮਰ ਕਿੰਨੀ ਆ ਤੁਹਾਡੀ?
ਮੇਰੀ ਤੇਰਾਂ ਸਾਲ ਦੀ ਹਾਂ ਜੀ।
ਤੇਰਾਂ ਸਾਲ ਦੀ ਉਮਰ 'ਚ ਤੁਹਾਨੂੰ ਇੰਨੀ ਫਿਕਰ ਹੈ ਹਨਾ ਘਰਦਿਆਂ ਦੀ, ਤੁਸੀਂ ਨਾਲ ਕੰਮ ਕਰਾ ਰਹੇ ਹੋਗੇ।
ਹਾਂਜੀ।
ਦਿਲ ਨਹੀਂ ਕਰਦਾ ਵੀ ਹਾਂ ਮੀਂਹ ਪੈ ਰਿਹਾ, ਘਰੇ ਜਾ ਕੇ ਰਜ਼ਾਈ ਦੇ ਵਿੱਚ ਬੈਠੀਏ, ਕੀ ਲੋੜ ਹੈ ਖੜਨ ਦੀ?
ਨਹੀਂ ਜੀ, ਪਾਪਾ ਨਾਲ ਤਾਂ ਕੰਮ ਕਰਾਉਣਾ ਹੀ ਹੈ।
ਕਿ ਇਹ ਲੜਕੀ ਹੈ ਆਪਣੇ ਫਾਦਰ ਦੇ ਨਾਲ ਤਿਉਹਾਰ ਮਨਾਉਣ ਵਾਸਤੇ, ਚਲੋ ਵੀ ਕਮਾਈ ਹੋ ਜੇ ਤੇ ਘਰੇ ਜਾ ਕੇ ਤਿਉਹਾਰ ਮਨਾ ਲੈਣ। ਠੰਡ ਦੇ ਵਿੱਚ ਵਿਚਾਰੀ ਸ਼ਾਲ ਲਪੇਟੀ ਖੜੀ ਹੈ, ਨਿੱਕੀ ਜਿਹੀ ਉਮਰ ਹੈ, ਦੇਖ ਲਓ ਵੀ ਕਿੰਨਾ ਇਹ ਸੋਚਦੀ ਆ।
ਤੇ ਵੇਚ ਰਹੇ ਜੀ ਬਸ ਉਰੇ।
ਹੂੰ।
ਆਹੀ ਦੇਖ ਲਓ ਤੁਹਾਡੇ ਕਿਹੜਾ ਏਰੀਆ ਉਰੇ ਹੀ, ਆਹ ਨੂਰ ਖੇੜੀਆਂ ਤੋਂ ਲੈ ਕੇ ਆਏ ਆ ਬਾਈ।
ਅੱਛਾ ਅੱਛਾ, ਪਿੰਡੋਂ ਹੈ।
ਹਾਂ।
ਠੀਕ ਹੈ ਠੀਕ ਹੈ। ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਲਾਉਂਦਿਆਂ ਨੂੰ ਕਿ ਅੱਜ ਹੀ ਲਾਈ ਹੈ ਇਹ?
ਅੱਜੇ ਲਾਈ ਹੈ ਜੀ।
ਅੱਛਾ।
ਹਾਂ ਜੀ, ਸਵੇਰ ਦੀ ਲਾ ਰੱਖੀ ਆ, ਉਰੇ ਹੀ ਬੈਠੇ ਆ ਮੀਂਹ 'ਚ।
ਹਾਂ।
ਹੋਰ ਹੀ।
ਠੀਕ ਹੈ। ਤੇ ਬਈ ਜੇ ਆਪਾਂ ਗੱਲ ਕਰੀਏ ਵੀ ਪਾਥੀਆਂ ਦੇ ਰੇਟ ਦੀ, ਇਹ ਕੀ ਭਾਅ ਵਿਕ ਰਹੀਆਂ ਨੇਗੀਆਂ, ਕਿੰਨੇ ਦੀ ਵੇਚ ਰਹੇ ਹੋ?
ਇਹ ਦਸ ਰੁਪਏ ਪਾਥੀ ਵਿਕਦੀ ਆ।
ਆ ਬਈ ਆ ਵੱਡੀ ਹੈ, ਹੈਂ?
ਹਾਂ।
ਇਹ ਦਸ ਰੁਪਏ ਦੀ ਇੱਕ ਪਾਥੀ ਹੈ।
ਹਾਂ ਜੀ।
ਅੱਛਾ ਅੱਛਾ। ਤੇ ਜਿਹੜੀਆਂ ਲੱਕੜਾਂ ਨੇ ਬਈ?
ਇਹ ਲੱਕੜਾਂ ਦਾ ਕਿੱਲੋ ਦੇ ਹਿਸਾਬ ਨਾਲ ਲੈ ਕੇ ਆਏ ਆ ਅਸੀਂ, ਨੌ ਰੁਪਏ ਕਿੱਲੋ ਲੈ ਕੇ ਆਏ ਆ ਤੇ ਦਸ ਵੀਹ ਰੁਪਏ ਵੇਚ ਰਹੇ ਆ।
ਹੂੰ। ਅੱਛਾ, ਜੇ ਤੁਸੀਂ ਹੈਗੇ ਹੋ ਤਾਂ ਹੀ ਤਾਂ ਸਾਡੇ ਘਰਾਂ ਦੇ ਵਿੱਚ ਅੱਗ ਬਲਣੀ ਹੈ, ਸਾਰੇ ਲੋਕ ਤਿਉਹਾਰ ਮਨਾਉਂਦੇ ਨੇ ਹਨਾ।
ਹਾਂ।
ਇਹ ਇਹਨਾਂ ਚੀਜ਼ਾਂ ਦਾ ਤਿਉਹਾਰ ਹੈ। ਬਾਈ ਮੈਂ ਜਿਵੇਂ ਹੁਣ ਦੇਖਾਂ ਕਿ ਅੱਜ ਕੱਲ੍ਹ ਨਾ ਆਨਲਾਈਨ ਬਹੁਤ ਕੁਝ ਚੱਲ ਗਿਆ, ਹੁਣ ਆਨਲਾਈਨ ਇਹੀ ਪਾਥੀ ਬਹੁਤ ਮਹਿੰਗੀ ਵਿਕ ਰਹੀ ਹੋਊਗੀ, ਤੁਸੀਂ ਦਸ ਰੁਪਏ ਦੀ ਲਾ ਰਹੇ ਹੋ, ਉਦੋਂ ਵੀ ਮਹਿੰਗੀ ਪੰਜਾਹ ਸੌ ਇੱਦਾਂ ਰੇਟ ਚੱਲਦਾ ਹੋਊਗਾ ਪਾਥੀਆਂ ਦਾ। ਉਹਨਾਂ ਦੇ ਕਿਤੇ ਚੱਲਣ ਦੇ ਨਾਲ ਤੁਹਾਡੇ ਕੰਮ ਦੇ ਵਿੱਚ ਕੋਈ ਫਰਕ ਆਇਆ ਹੋਵੇ?
ਬਸ ਹੀ ਇਹੀ ਆ ਵੀ ਅਸੀਂ ਦੇਖ ਲਓ ਕਿੰਨਾ ਕਮਾ ਰਹੇ ਹਾਂ ਤੇ ਉਹ ਵੀ ਦੇਖ ਲਓ ਕਿੰਨਾ ਕਮਾ ਰਹੇ ਆ, ਇਹ ਤੁਸੀਂ ਦੇਖ ਹੀ ਰਹੇ ਆ ਬਸ।
ਹਾਂ। ਹਾਂ।
ਅਸੀਂ ਇੰਨੀ ਦੂਰ ਤੋਂ ਲੈ ਕੇ ਆਏ ਹਾਂ, ਪਹਿਲਾਂ ਪੱਥੀਆਂ, ਫਿਰ ਸੁਕਾਈਆਂ, ਫਿਰ ਸਾਂਭ ਕੇ ਵੀ ਰੱਖਦੇ ਹਾਂ ਤਾਂ ਕਰਕੇ।
ਹਾਂ ਹਾਂ। ਹੂੰ। ਨਹੀਂ, ਜਿਹੜੀ ਤੁਸੀਂ ਇਹ ਪਾਥੀਆਂ ਪੱਥੀਆਂ ਘਰੇ ਆਪਣੇ ਆਪਣੇ ਡੰਗਰ ਹੈਗਾ ਘਰੇ ਕੋਈ ਕਿ ਵੈਸੇ ਮਤਲਬ?
ਗੈਂ ਗੈਂ ਗਾਵਾਂ ਪੰਜ ਉਹਨਾਂ ਦੇ ਹੀ ਹੈ।
ਅੱਛਾ ਜੀ। ਅੱਛਾ ਅੱਛਾ। ਨਹੀਂ ਕਿ ਕਾਫੀ ਟਾਈਮ ਤੋਂ ਪੱਥਣੀਆਂ ਸ਼ੁਰੂ ਕਰਤੀਆਂ ਸੀ ਬਾਅਦ ਵਿੱਚ ਤਾਂ ਸੁੱਕਣ 'ਚ ਵੀ ਟਾਈਮ ਲਾਉਂਦੀਆਂ ਨੇ।
ਹਾਂ, ਇਹ ਇਹ ਸਾਲ ਹੋ ਗਿਆ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ, Khabarwaale T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨੂਰ ਬੱਚੋ। ਲੋਹੜੀ ਦਾ ਤਿਉਹਾਰ ਆ ਗਿਆ, ਖੁਸ਼ੀਆਂ ਦਾ ਤਿਉਹਾਰ ਆ ਗਿਆ, ਹਰ ਕੋਈ ਆਪਣੇ ਘਰ ਦੇ ਵਿੱਚ ਇਹ ਤਿਉਹਾਰ ਮਨਾਏਗਾ। ਕਿਸੇ ਦੇ ਵਿਆਹ ਹੋਏ ਨੇ ਤੇ ਕਿਸੇ ਦੇ ਬੱਚੇ ਹੋਏ ਨੇ ਤੇ ਖੁਸ਼ੀ ਹੁੰਦੀ ਹੈ, ਖੁਸ਼ੀ ਨੂੰ ਜ਼ਾਹਿਰ ਕਰਦੇ ਨੇ। ਔਰ ਠੰਡ ਹੁੰਦੀ ਹੈ ਤੇ ਠੰਡ ਦੇ ਵਿੱਚ ਖਾਸ ਤੌਰ ਤੇ ਕਹੀਏ ਕਿ ਇਹ ਤਿਉਹਾਰ ਹੀ ਜਿਹੜਾ ਸਾਡਾ ਹੈਗਾ, ਇਹਨਾਂ ਦਿਨਾਂ ਦੇ ਵਿੱਚ ਡਿਮਾਂਡ ਵੱਧ ਜਾਂਦੀ ਹੈ ਜੀ ਪਾਥੀਆਂ ਤੇ ਲੱਕੜਾਂ ਦੀ। ਜੇ ਹੁਣ ਮੈਂ ਥੋੜ੍ਹਾ ਪਿੱਛੇ ਜਾਵਾਂ ਕਿ ਕਿਸੇ ਵੇਲੇ ਨਾ ਸਾਡੇ ਪੰਜਾਬ ਦੇ ਵਿੱਚ ਜਿਹੜਾ ਰੇਤਾ ਹੁੰਦਾ ਸੀ ਉਹਨੂੰ ਕੋਈ ਪੁੱਛਦਾ ਨਹੀਂ ਸੀ ਹੁੰਦਾ, ਲੋਕੀ ਜਾਂਦੇ ਐਵੇਂ ਟਰਾਲੀਆਂ ਭਰ ਲਿਆਉਂਦੇ ਫ੍ਰੀ ਦੇ ਵਿੱਚ, ਤੇ ਉਹ ਰੇਤਾ ਹੁਣ ਸੋਨੇ ਦੇ ਭਾਅ ਵਿਕ ਰਿਹਾ, ਯਾਨੀ ਕਹਿ ਲਓ ਕਿ ਸਾਨੂੰ ਖਰੀਦਣਾ ਪੈਂਦਾ ਹੈਗਾ। ਤੇ ਉੱਥੇ ਜੇ ਅਸੀਂ ਗੱਲ ਕਰੀਏ ਇਹਨਾਂ ਪਾਥੀਆਂ ਦੀ, ਇਹ ਪਾਥੀਆਂ ਜਦੋਂ ਘਰ ਘਰ ਦੇ ਵਿੱਚ ਜਿਹੜੇ ਡੰਗਰ ਪਸ਼ੂ ਹੁੰਦੇ ਸੀਗੇ ਤੇ ਹਰੇਕ ਦੇ ਘਰੇ ਅਵੇਲੇਬਲ ਹੁੰਦੀਆਂ ਸੀਗੀਆਂ, ਹਰ ਕੋਈ ਕੰਮ ਕਰਦਾ ਸੀ, ਪਰ ਅੱਜ ਕੱਲ੍ਹ ਕਿਸੇ ਕੋਲ ਡੰਗਰ ਪਸ਼ੂ ਨਹੀਂ ਹੈਗੇ, ਜਿਸ ਕਾਰਨ ਇਹ ਜਿਹੜੀਆਂ ਪਾਥੀਆਂ ਨੇ ਇਹਨਾਂ ਦੀ ਜਿਹੜੀ ਕਹਿ ਲਓ ਵੀ ਸੋਨੇ ਦੇ ਭਾਅ ਇਹ ਵਿਕਣ ਲੱਗ ਗਈਆਂ ਨੇ, ਇਹਨਾਂ ਦੀ ਡਿਮਾਂਡ ਵੱਧ ਗਈ ਹੈ, ਖਾਸ ਤੌਰ ਤੇ ਜਦੋਂ ਤਿਉਹਾਰ ਹੁੰਦੇ ਨੇਗੇ। ਬਹੁਤ ਸਾਰੇ ਆਨਲਾਈਨ ਐਪਸ ਨੇਗੇ ਜਿਹੜੇ ਇਹਨਾਂ ਪਾਥੀਆਂ ਨੂੰ, ਲੱਕੜਾਂ ਨੂੰ ਵੇਚਦੇ ਨੇ ਤੇ ਮੋਟਾ ਪੈਸਾ ਉਸਦਾ ਵਸੂਲਿਆ ਜਾਂਦਾ।
ਇੱਕ ਬਿਜ਼ਨਸ ਜਿਹੜਾ ਹੈਗਾ, ਜਿਹੜਾ ਘਰੋਂ ਚੱਲ ਕੇ ਕਹਿੰਦੇ ਆ ਵੀ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਜਿਹੜੀ ਕੋਈ ਵੈਲਿਊ ਨਹੀਂ ਸੀ ਜਿਹਦੀ, ਉਹਨਾਂ ਦਾ ਹੁਣ ਇੱਕ ਬਿਜ਼ਨਸ ਬਣ ਗਿਆ ਉਸ ਚੀਜ਼ ਦਾ। ਸੋ ਅਸੀਂ ਹੁਣ ਇਸ ਵੇਲੇ ਖੜੇ ਹੋਏ ਆ ਸੜਕ ਤੇ, ਕਿਉਂਕਿ ਮੀਂਹ ਪੈ ਰਿਹਾ ਔਰ ਤਿਉਹਾਰ ਵੀ ਲੋਹੜੀ ਦਾ ਆਇਆ ਹੋਇਆ ਤੇ ਹੁਣ ਕਣੀਆਂ ਪੈਣੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਤੇ ਇਹ ਵੀਰ ਨੇ ਇੱਥੇ ਜਿਨ੍ਹਾਂ ਨੇ ਪਾਥੀ ਤੇ ਲੱਕੜਾਂ ਦੀ ਜਿਹੜੀ ਸਟਾਲ ਲਾਈ ਹੈ, ਵੇਚਦੇ ਨੇਗੇ। ਸੋ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਜੇ ਆਪਾਂ ਗੱਲ ਕਰੀਏ ਵੀ ਆਨਲਾਈਨ ਜਿਸ ਤਰ੍ਹਾਂ ਮਿਲਣ ਲੱਗ ਗਈਆਂ, ਉਹਨਾਂ ਨੇ ਕਿਤੇ ਨਾ ਕਿਤੇ ਇਹਨਾਂ ਦੇ ਕੰਮ ਨੂੰ ਵੀ ਜਿਹੜਾ ਘਟਾ ਦਿੱਤਾ। ਹੁਣ ਇਹ ਸਵੇਰ ਦੇ ਖੜੇ ਹੋਣਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਪਾਥੀਆਂ ਲਾਈਆਂ, ਲੱਕੜਾਂ ਲਾਈਆਂ, ਕਦੋਂ ਕਦੇ ਖੜੇ ਹੋ?
ਸਵੇਰ ਦੇ ਖੜ੍ਹੇ ਆ ਬਾਈ।
ਸਵੇਰ ਦੇ ਬਾਈ ਮੀਂਹ ਵੀ ਨਹੀਂ ਬੰਦ ਹੋ ਰਿਹਾ ਹੈਗਾ।
ਹਾਂ ਜੀ, ਤਰਪਾਲ ਵੀ ਲੈ ਕੇ ਆਉਣੀ, ਲੱਕੜਾਂ ਹੀ ਪਾੜੀਆਂ, ਮੰਡੀ 'ਚੋਂ ਲੈ ਕੇ ਆਏ ਤਰਪਾਲ।
ਹਾਂਜੀ ਹਾਂਜੀ।
ਹੁਣ ਵੇਚ ਰਹੇ ਆ ਬਸ, ਕੋਈ ਆਉਂਦਾ ਕੋਈ ਨਹੀਂ ਆਉਂਦਾ।
ਹੂੰ
ਹੁਣ ਤੁਹਾਡੇ ਸਾਹਮਣੇ ਹੀ ਹੈ ਬਸ।
ਹੂੰ ਜਿਵੇਂ ਹੁਣ ਬਾਈ ਜਿਵੇਂ ਮੀਂਹ ਪੈਣਾ ਸ਼ੁਰੂ ਹੋ ਜਾਂਦਾ, ਕਿਤੇ ਨਾ ਕਿਤੇ ਤੁਹਾਡੀਆਂ ਆਸਾਂ ਵੀ ਟੁੱਟ ਜਾਂਦੀਆਂ ਨੇ ਵੀ ਹਨਾ ਵੀ ਹੁਣ ਕਿਸੇ ਨੇ ਆਉਣਾ ਨਹੀਂ, ਤੇ ਰਹਿੰਦੀਆਂ ਖੂੰਹਦੀਆਂ ਪਾਥੀਆਂ ਲੱਕੜਾਂ ਵੀ ਗਿੱਲੀਆਂ ਹੋ ਜਾਂਦੀਆਂ।
ਹਾਂ ਹਾਂ ਜੀ।
ਹੂੰ
ਅਤੇ ਵੇਚ ਰਹੇ ਜੀ ਬਸ ਉਰੇ।
ਹੂੰ
ਆਹੀ ਦੇਖ ਲਓ ਤੁਹਾਡੇ ਕਿਹੜਾ ਏਰੀਆ ਉਰੇ ਹੀ, ਆਹ ਨੂਰ ਖੇੜੀਆਂ ਤੋਂ ਲੈ ਕੇ ਆਏ ਆ ਬਾਈ।
ਹੂੰ ਅੱਛਾ ਅੱਛਾ, ਪਿੰਡੋਂ ਹੈ।
ਹਾਂ।
ਠੀਕ ਹੈ ਠੀਕ ਹੈ। ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਲਾਉਂਦਿਆਂ ਨੂੰ ਕਿ ਅੱਜ ਹੀ ਲਾਈ ਹੈ ਇਹ?
ਅੱਜੇ ਲਾਈ ਹੈ ਜੀ।
ਅੱਛਾ।
ਹਾਂ ਜੀ, ਸਵੇਰ ਦੀ ਲਾ ਰੱਖੀ ਆ, ਉਰੇ ਹੀ ਬੈਠੇ ਆ ਮੀਂਹ 'ਚ।
ਹੂੰ ਹਾਂ,
ਹੋਰ ਜੀ।
ਠੀਕ ਹੈ। ਤੇ ਬਾਈ ਜੇ ਆਪਾਂ ਗੱਲ ਕਰੀਏ ਵੀ ਪਾਥੀਆਂ ਦੇ ਰੇਟ ਦੀ, ਇਹ ਕੀ ਭਾਅ ਵਿਕ ਰਹੀਆਂ ਨੇਗੀਆਂ, ਕਿੰਨੇ ਦੀ ਵੇਚ ਰਹੇ ਹੋ?
ਇਹ ਦਸ ਰੁਪਏ ਪਾਥੀ ਵਿਕਦੀ ਆ।
ਆ ਬਈ ਆ ਵੱਡੀ ਹੈ, ਹੈਂ?
ਹਾਂ।
ਇਹ ਦਸ ਰੁਪਏ ਦੀ ਇੱਕ ਪਾਥੀ ਹੈ।
ਹਾਂ ਜੀ।
ਅੱਛਾ ਅੱਛਾ। ਤੇ ਜਿਹੜੀਆਂ ਲੱਕੜਾਂ ਨੇ ਬਈ?
ਇਹ ਲੱਕੜਾਂ ਦਾ ਕਿੱਲੋ ਦੇ ਹਿਸਾਬ ਨਾਲ ਲੈ ਕੇ ਆਏ ਆ ਅਸੀਂ, ਨੌ ਰੁਪਏ ਕਿੱਲੋ ਲੈ ਕੇ ਆਏ ਆ ਅਤੇ ਦਸ ਵੀਹ ਰੁਪਏ ਵੇਚ ਰਹੇ ਆ ਇਹ।
ਹੂੰ
ਹਾਂ।
ਅੱਛਾ, ਕਿੰਨਾ ਕੁ ਲੈ ਕੇ ਆਏ ਸੀ ਸਮਾਨ, ਮਤਲਬ ਲੱਗਿਆ ਮਾੜਾ ਮੋਟਾ ਕਿ ਜਮੇ ਨਹੀਂ ਲੱਗਿਆ?
ਹਜੇ ਥੋੜ੍ਹਾ ਜਿਹਾ ਲੱਗਿਆ ਜੀ, ਤਿੰਨ ਚਾਰ ਭਰੀਆਂ ਲੱਗੀਆਂ ਬਸ।
ਹੂੰ ਅੱਛਾ ਅੱਛਾ।
ਹਾਂ।
ਤੁਹਾਨੂੰ ਵੀ ਬਾਈ ਆਸ ਹੁੰਦੀ ਹੋਣੀ ਆ ਵੀ ਤਿਉਹਾਰ ਆ, ਚਲੋ ਚਾਰ ਪੈਸੇ ਵੱਟ ਲਈਏ, ਤੁਹਾਡੀ ਵੀ ਲੋਹੜੀ ਸੌਖੀ ਹੋ ਜੇ, ਹਨਾ?
ਹਾਂ ਹਾਂ। ਹਾਂ ਹਾਂ।
ਹੂੰ
ਉਰੀ ਦਾ ਰਹਿਣ ਮਤਲਬ ਉਰੀ ਦਾ ਰਹਿਣ ਵਾਲਾ ਮੈਂ ਤਾਂ, ਅਤੇ ਬਸ ਵਿਹਲੇ ਸੀਗੇ, ਕਰ ਲੈਂਦੇ ਹਾਂ ਮੈਂ ਕੰਮ, ਤਾਂ ਕਰਕੇ।
ਹੂੰ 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 ਚਲੋ ਸਹੀ ਗੱਲ ਹੈ, ਜੇ ਤੁਸੀਂ ਹੈਗੇ ਹੋ ਤਾਂ ਹੀ ਤਾਂ ਸਾਡੇ ਘਰਾਂ ਦੇ ਵਿੱਚ ਅੱਗ ਬਲਣੀ ਹੈ, ਸਾਰੇ ਲੋਕ ਤਿਉਹਾਰ ਮਨਾਉਂਦੇ ਨੇ, ਹਨਾ?
ਹਾਂ। ਹਾਂ। ਹਾਂ।
ਇਹ ਇਹਨਾਂ ਚੀਜ਼ਾਂ ਦਾ ਤਿਉਹਾਰ ਹੈ। ਬਾਈ ਮੈਂ ਜਿਵੇਂ ਹੁਣ ਦੇਖਾਂ ਕਿ ਅੱਜ ਕੱਲ੍ਹ ਨਾ ਔਨਲਾਈਨ ਬਹੁਤ ਕੁਝ ਚੱਲ ਗਿਆ, ਹੁਣ ਔਨਲਾਈਨ ਇਹੀ ਪਾਥੀ ਬਹੁਤ ਮਹਿੰਗੀ ਵਿਕ ਰਹੀ ਹੋਊਗੀ, ਤੁਸੀਂ ਦਸ ਰੁਪਏ ਦੀ ਲਾ ਰਹੇ ਹੋ, ਉਦੋਂ ਵੀ ਮਹਿੰਗੀ ਪੰਜਾਹ ਸੌ ਇੱਦਾਂ ਰੇਟ ਚੱਲਦਾ ਹੋਊਗਾ ਪਾਥੀਆਂ ਦਾ।
ਹਾਂ। ਠੀਕ ਹੈ।
ਉਹਨਾਂ ਦੇ ਕਿਤੇ ਚੱਲਣ ਦੇ ਨਾਲ ਤੁਹਾਡੇ ਕੰਮ ਦੇ ਵਿੱਚ ਕੋਈ ਫਰਕ ਆਇਆ ਹੋਵੇ?
ਬਸ ਜੀ ਇਹੀ ਆ ਵੀ ਅਸੀਂ ਦੇਖ ਲਓ ਕਿੰਨਾ ਕਮਾ ਰਹੇ ਹਾਂ ਅਤੇ ਉਹ ਵੀ ਦੇਖ ਲਓ ਕਿੰਨਾ ਕਮਾ ਰਹੇ ਆ, ਇਹ ਤੁਸੀਂ ਦੇਖ ਹੀ ਰਹੇ ਆ ਬਸ।
ਹਾਂ ਹਾਂ
ਅਸੀਂ ਇੰਨੀ ਦੂਰ ਤੋਂ ਲੈ ਕੇ ਆਏ ਹਾਂ, ਪਹਿਲਾਂ ਪੱਥੀਆਂ, ਫਿਰ ਸੁਕਾਈਆਂ, ਫਿਰ ਸਾਂਭ ਕੇ ਵੀ ਰੱਖਦੇ ਹਾਂ, ਤਾਂ ਕਰਕੇ।
ਹਾਂ ਹਾਂ ਹੂੰ ਨਹੀਂ, ਜਿਹੜੀ ਤੁਸੀਂ ਪਾਥੀਆਂ ਪੱਥੀਆਂ ਘਰੇ ਆਪਣੇ ਆਪਣੇ ਡੰਗਰ ਹੈਗੇ ਘਰੇ ਕੋਈ ਕਿ ਵੈਸੇ ਮਤਲਬ ਤੁਸੀਂ?
ਗੈਂ ਗੈਂ ਗਾਵਾਂ ਪੰਜ, ਉਹਨਾਂ ਦੇ ਹੀ।
ਅੱਛਾ ਜੀ। ਅੱਛਾ ਅੱਛਾ। ਨਹੀਂ ਕਿ ਕਾਫੀ ਟਾਈਮ ਤੋਂ ਪੱਥਣੀਆਂ ਸ਼ੁਰੂ ਕਰਤੀਆਂ ਸੀ ਬਾਅਦ, ਕਿਉਂਕਿ ਤਾਂ ਸੁੱਕਣ 'ਚ ਵੀ ਟਾਈਮ ਲਾਉਂਦੀਆਂ ਨੇ।
ਹਾਂ, ਇਹ ਸ ਇਹ ਸਾਲ ਹੋ ਗਿਆ ਉਹਨਾਂ ਨੂੰ।
ਅੱਛਾ, ਤੇ ਸਾਲ ਦੀ ਹੁਣ ਤੁਸੀਂ ਹੁਣ ਤੁਹਾਡੀ ਮਿਹਨਤ ਨੂੰ ਬੂਰ ਪੈਣਾ ਸੀ ਕਿਤੇ, ਹਨਾ?
ਹਾਂ। ਹਾਂ ਜੀ, ਹਾਂ।
ਹੂੰ
ਤਾਂ ਲੈ ਕੇ ਆਏ ਹਾਂ ਅਸੀਂ ਉਰੇ ਅਤੇ ਵੇਚ ਰਹੇ ਹਾਂ ਬਸ, ਮੀਂਹ 'ਚ ਖੜ੍ਹੇ, ਦੇਖੋ ਕਿਹੜਾ ਆਉਂਦਾ ਕਿਹੜਾ ਨਹੀਂ।
ਹੂੰ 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 ਤੇ ਬਿਲਕੁਲ ਆਸ ਉਮੀਦ ਤਾਂ ਹੁੰਦੀ ਹੈ ਹਰ ਇੱਕ ਨੂੰ।
ਹੋਰ
ਅੱਜ ਮੌਸਮ ਖਰਾਬ ਕਰਕੇ ਥੋੜਾ ਜਿਹਾ ਅ, ਕਿਤੇ ਨਾ ਕਿਤੇ ਨੁਕਸਾਨ ਜ਼ਰੂਰ ਹੋਇਆ ਹੈਗਾ, ਹਨਾ?
ਹਾਂ ਹਾਂ ਹਾਂ।
ਤੁਹਾਡੀਆਂ ਇਹ ਅ, ਠੀਕ ਬਚ ਗਈਆਂ, ਗਿੱਲੀਆਂ ਗੁੱਲੀਆਂ ਤਾਂ ਨਹੀਂ ਹੋਈਆਂ ਤਰਪਾਲ ਪਾਈ ਹੋਈ?
ਨਹੀਂ, ਤਰਪਾਲਾਂ ਨਾਲ ਢਕੀਆਂ ਹੋਈਆਂ ਅਸੀਂ।
ਤੇ ਤੁਸੀਂ ਨਹੀਂ ਮਨਾਉਣਾ ਤਿਉਹਾਰ?
ਅਸੀਂ ਰਾਤ ਨੂੰ ਮਨਾਉਂਦੇ ਹੁੰਦੇ ਹਾਂ, ਚਲੋ ਇੰਨੀ ਮਿਹਨਤ ਕਰੀ ਆ ਤਾਂ ਕਦ ਦੇ ਉਡੀਕ ਰਹੇ ਹਾਂ ਵੀ ਵਿਕੇਗੀਆਂ, ਚਲੋ ਸਾਂਭ ਕੇ ਰੱਖਦੇ ਵੀ ਆ, ਲੈ ਕੇ ਵੀ ਆਏ ਹਾਂ, ਹੁਣ ਮੀਂਹ ਕਣੀ ਤੋਂ ਵੀ ਬਚਾ ਕੇ ਰੱਖ ਰਹੇ ਹਾਂ।
ਹੂੰ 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 ਹੂੰ
ਹੁਣ ਦੇਖ ਲਓ ਕਿੰਨੀ ਮਿਹਨਤ ਕਰਨੀ ਪੈਂਦੀ ਹੈ।
ਤੁਹਾਡਾ ਤਿਉਹਾਰ ਤਾਂ ਤਾਂ ਹੀ ਬਣੂਗਾ ਜੇ ਇਹ ਵਿਕਣਗੀਆਂ, ਹਨਾ?
ਹਾਂ ਜੀ ਹਾਂ, ਤਾਂ ਕਰਕੇ।
ਹੂੰ ਠੀਕ ਹੈ, ਹਰ ਸਾਲ ਲਾਉਣੇ ਹੋਗੇ?
ਹਾਂ ਜੀ, ਪਿਛਲੇ ਸਾਲ ਵੀ ਲਾਈਆਂ ਸੀਗੀਆਂ ਉਰੇ ਮੈਨੇ।
ਅੱਛਾ, ਵਧੀਆ। ਪਿਛਲੇ ਸਾਲ ਕਿਵੇਂ ਕਮਾਈ ਹੋਈ ਸੀ, ਪਹਿਲਾਂ ਨਾਲੋਂ ਠੀਕ ਸੀ ਕਿ ਕਿਵੇਂ ਫਰਕ ਆ?
ਬਸ ਜੀ ਠੀਕ ਹੀ ਸੀਗੇ, ਪੈ ਦਿਹਾੜੀ ਪੈ ਗਈ ਸੀਗੀ।
ਅੱਛਾ ਅੱਛਾ, ਠੀਕ ਹੈ।
ਹਾਂ।
ਮੈਂ ਦੇਖਿਆ ਤੁਹਾਡੀ ਬੇਟੀ ਵੀ ਨਾਲ <laughs> ਖੜੇ ਹੋਏ ਨੇ, ਹਨਾ? ਪਹਿਲਾਂ ਮੈਂ ਗੱਲ ਕੀਤੀ, ਉਹ ਕਹਿੰਦੇ ਵੀ ਮੇਰੇ ਫਾਦਰ ਨਾਲ ਨੇ, ਤੇ ਚੰਗੀ ਲੱਗਦੀ ਹੈ ਜਿਵੇਂ ਅ, ਮਤਲਬ ਪਿਓ ਧੀ ਜਿਹੜੇ ਹੁੰਦੇ ਨੇ ਇਕੱਠੇ। ਆ ਜਾਓ ਤੁਸੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ।
ਆ ਲਾ ਸਕਦੇ ਹੋ? ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਦੇਖਿਆ ਕਿ ਤੁਸੀਂ ਆਪਣੇ ਫਾਦਰ ਦੀ ਸਪੋਰਟ ਕਰਦੇ ਹੋ। ਤੇ ਇਹ ਤੁਸੀਂ ਨਾਲ ਲੈ ਕੇ ਆਏ ਹੋ ਚਾ- ਚਕਾ ਕੇ ਨਾਲ?
ਹਾਂਜੀ।
ਅੱਛਾ ਅੱਛਾ, ਠੀਕ ਹੈ। ਅੱਜ ਫਿਰ ਸੰਡੇ ਦਾ ਮਜ਼ਾ ਵੀ ਲੈ ਲਿਆ ਨਾ, ਛੁੱਟੀ ਸੀਗੀ ਤੇ ਚਲੋ ਸੋਚਿਆ ਵੀ ਨਾਲ ਫਾਦਰ ਦੇ ਕੰਮ ਕਰਾ ਦਾਂ, ਹਨਾ?
ਹਾਂਜੀ।
ਹੂੰ, ਠੀਕ ਹੈ ਠੀਕ ਹੈ। ਪਹਿਲਾਂ ਵੀ ਆਉਂਦੇ ਹੋ ਕਿ ਐਤਕੀ ਆਏ ਹੋਗੇ?
ਪਹਿਲਾਂ ਵੀ ਆਈ ਹਾਂ ਜੀ ਪਿਛਲੇ ਸਾਲ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋਗੇ?
ਜੀ ਮੈਂ ਅੱਠ 'ਚ ਪੜ੍ਹਦੀ ਹਾਂ।
ਉਮਰ ਕਿੰਨੀ ਹੈ ਤੁਹਾਡੀ?
ਮੇਰੀ ਤੇਰਾਂ ਸਾਲ ਦੀ ਹਾਂ ਜੀ।
ਤੇਰਾਂ ਸਾਲ ਦੀ ਉਮਰ 'ਚ ਤੁਹਾਨੂੰ ਇੰਨੀ ਫਿਕਰ ਹੈ ਹਨਾ ਘਰਦਿਆਂ ਦੀ, ਤੁਸੀਂ ਨਾਲ ਕੰਮ ਕਰਾ ਰਹੇ ਹੋਗੇ।
ਹਾਂਜੀ।
ਦਿਲ ਨਹੀਂ ਕਰਦਾ ਵੀ ਹਾਂ ਮੀਂਹ ਪੈ ਰਿਹਾ, ਘਰੇ ਜਾ ਕੇ ਰਜ਼ਾਈ ਦੇ ਵਿੱਚ ਬੈਠੀਏ, ਕੀ ਲੋੜ ਹੈ ਖੜਨ ਦੀ?
ਨਹੀਂ ਜੀ, ਪਾਪਾ ਨਾਲ ਤਾਂ ਕੰਮ ਕਰਾਉਣਾ ਹੀ ਹੈ।
ਹੂੰ। ਬੇਟਾ, ਜਿੱਥੇ ਆਪਾਂ ਕਹਿੰਦੇ ਸੀਗੇ ਵੀ ਲੋਹੜੀ ਮੋਸਟਲੀ ਹਨਾ ਕਹਿੰਦੇ ਵੀ ਮੁੰਡਿਆਂ ਦੀ ਮਨਾਉਂਦੇ ਆ, ਹਨਾ?
ਹਾਂਜੀ।
ਪਰ ਜੇ ਅੱਜ ਦੇ ਟਾਈਮ ਤੇ ਦੇਖੀਏ, ਅੱਜ ਕੱਲ੍ਹ ਧੀਆਂ ਨੂੰ ਵੀ ਅ, ਮਨਾਉਣ ਲੱਗ ਗਏ ਹਨਾ ਲੋਹੜੀ।
ਹਾਂਜੀ।
ਲੋਹੜੀ ਬਾਰੇ ਸਮਝਦੇ ਹੋ?
ਹਾਂਜੀ।
ਅੱਛਾ ਅੱਛਾ। ਤੁਹਾਡੇ ਘਰ ਦੇ ਕਿੰਨਾ ਕੁ ਪਿਆਰ ਕਰਦੇ ਤੁਹਾਨੂੰ?
ਸਾਰੇ ਕਰਦੇ ਨੇ।
ਹੂੰ ਹੂੰ।
ਹਾਂਜੀ।
ਸੋ ਲੋਹੜੀ ਸਪੈਸੀਫਿਕਲੀ ਇੱਕ ਤਿਉਹਾਰ ਨਹੀਂ ਹੁੰਦਾ ਜੇ ਆਪਾਂ ਕਹੀਏ ਜਾਂ ਕਿਸੇ ਮੁੰਡੇ ਦਾ ਜਾਂ ਕਿੱਦਾਂ, ਸਾਰੇ ਇੱਕ ਬਰਾਬਰ ਨੇ, ਕਿਉਂਕਿ ਅੱਜ ਦੀ ਜਿਹੜੀ ਗੱਲ ਹੈ ਇਹ ਲੜਕੀ ਆਪਣੇ ਫਾਦਰ ਦੇ ਨਾਲ ਖੜੀ ਹੈ। ਇਹ ਦੋ ਮੋਰਲ ਬਣਦੀਆਂ ਇਸ ਸਟੋਰੀ ਦੀਆਂ ਕਿ ਇਹ ਲੜਕੀ ਹੈ ਆਪਣੇ ਫਾਦਰ ਦੇ ਨਾਲ ਤਿਉਹਾਰ ਮਨਾਉਣ ਵਾਸਤੇ, ਚਲੋ ਵੀ ਕਮਾਈ ਹੋ ਜੇ ਤੇ ਘਰੇ ਜਾ ਕੇ ਤਿਉਹਾਰ ਮਨਾ ਲੈਣ। ਠੰਡ ਦੇ ਵਿੱਚ ਵਿਚਾਰੀ ਸ਼ਾਲ ਲਪੇਟੀ ਖੜੀ ਹੈ, ਨਿੱਕੀ ਜਿਹੀ ਉਮਰ ਹੈ, ਦੇਖ ਲਓ ਵੀ ਕਿੰਨਾ ਇਹ ਸੋਚਦੀ ਹੈ। ਉਹ ਕਹਿੰਦੇ ਨੇ ਵੀ ਕੁੜੀਆਂ ਵੀ ਬਹੁਤ ਸੋਚਦੀਆਂ, ਤੇ ਮੈਂ ਸੋਚਦੀ ਹਾਂ ਕਿ ਕਿਉਂ ਨਾ ਧੀਆਂ ਦੇ ਨਾਮ ਦੀ ਵੀ ਲੋਹੜੀ ਮਨਾਈ ਜਾਵੇ। ਅਸਲ ਲੋਹੜੀ ਤਾਂ ਇਹਨਾਂ ਨਾਲ ਹੀ ਹੈ ਨਾ।
ਹਾਂਜੀ।
ਹੂੰ, ਫਿਰ ਸਕੂਲ ਤੋਂ ਛੁੱਟੀ ਹੈ ਤੁਹਾਨੂੰ?
ਹਾਂਜੀ।
ਅੱਛਾ, ਤੇ ਕਿਵੇਂ ਮਨਾਉਂਦੇ ਹੁੰਦੇ ਹੋ ਤੁਸੀਂ ਤਿਉਹਾਰ?
ਜੀ ਅਸੀਂ ਪਹਿਲਾਂ ਮੂੰਗਫਲੀਆਂ ਵਗੈਰਾ ਲਿਆ ਕੇ ਅਤੇ ਪਹਿਲਾਂ ਉਰੇ ਕਮਾਈ ਕਰਕੇ ਫਿਰ ਘਰ ਜਾਂਦੇ ਹਾਂ ਜੀ ਰਾਤ ਨੂੰ ਦਸ ਕੁ ਬਾਰਾਂ ਵਜੇ।
ਹੂੰ ਹਾਂ
ਫਿਰ ਜੀ ਸਾਡੀ ਥੋੜ੍ਹੀ ਬਹੁਤੀ ਬੇਕਰੀ ਹੋ ਜਾਂਦੀ ਉਰੇ ਅਤੇ ਬਾਕੀ ਉਰੋਂ ਸਮਾਨ ਸਮੂਨ ਲੈ ਕੇ ਖਾਣ ਪੀਣ ਦਾ, ਫਿਰ ਘਰ ਜਾ ਕੇ ਰੋਲ ਲੋਹੜੀ ਮਨਾਉਂਦੇ ਹਾਂ ਜੀ ਸਾਰਿਆਂ ਨਾਲ।
ਹੂੰ ਹੂੰ। ਅੱਛਾ, ਨਹੀਂ ਇਹ ਜਿਹੜੀਆਂ ਨੇ ਪਾਥੀਆਂ ਨੇ, ਤੁਹਾਨੂੰ ਆਉਂਦੀਆਂ ਪੱਥਣੀਆਂ?
ਜੀ, ਮੇਰੀ ਮੰਮੀ ਪੱਥਦੇ ਆ ਇਹਨਾਂ ਨੂੰ।
ਅੱਛਾ ਅੱਛਾ, ਤੁਹਾਨੂੰ ਤਾਂ ਨਹੀਂ ਆਉਂਦੀਆਂ ਪੱਥਣੀਆਂ? ਦੇਖਦੇ ਹੋ ਮੰਮਾ ਨੂੰ ਕਿੱਦਾਂ ਕਰਦੇ ਆ?
ਹਾਂਜੀ।
ਅੱਛਾ ਅੱਛਾ, ਤੇ ਠੀਕ ਹੈ। ਅੱਜ ਕੱਲ ਜਿਵੇਂ ਆ ਕੁੜੀਆਂ ਕਹਿੰਦੀਆਂ ਵੀ ਅਸੀਂ ਤਾਂ ਕਿਉਂ ਜਾਈਏ, ਗੋਹਾ ਇਹ ਤਾਂ ਮੱਝਾਂ ਆ, ਇਦਾਂ ਹਨਾ, ਅਜੀਬ ਜਿਹਾ ਕਰਦੀ।
ਨਹੀਂ ਜੀ, ਊਂ ਤਾਂ ਚੁਕਵਾ ਦਿੰਦੇ ਆ ਮੰਮੀ ਨਾਲ ਤੇ ਬਾਕੀ ਉਹ ਆਪੇ ਪੱਥ ਲੈਂਦੇ ਆ।
ਅੱਛਾ। ਹੂੰ, ਠੀਕ ਹੈ ਠੀਕ ਹੈ। ਤੇ ਕੀ ਅ, ਅੱਗੇ ਪੜ੍ਹਾਈ ਕਰਨੀ ਹੈ, ਕੀ ਸੋਚਿਆ ਤੁਸੀਂ, ਕੀ ਬਣਨਾ ਹੈ?
ਜੀ, ਮੈਂ ਸਿੰਗਰ ਬਣਨਾ ਹੈ ਬੜੀ ਹੋ ਕੇ।
ਵਾਹ, ਸਿੰਗਰ ਬਣਨਾ ਤੇ ਗਾਣਾ ਤਾਂ ਇੱਕ ਹੋਣਾ ਚਾਹੀਦਾ ਹੈ ਨਾ, ਸੁਣਾ ਦਿਓ।
ਨਹੀਂ ਜੀ, ਆਉਂਦਾ ਨਹੀਂ ਹੈਗਾ।
ਇੱਕ ਤਾਂ ਸੁਣਾਓ ਫਿਰ, ਸਿੰਗਰ ਫਿਰ ਕਿਵੇਂ ਬਣੋਗੇ ਜੇ ਤੁਸੀਂ ਗਾਣਾ ਹੀ ਨਹੀਂ ਸੁਣਾਓਗੇ? ਇੱਕ ਸੁਣਾ ਦਿਓ ਛੋਟਾ ਜਿਹਾ, ਸੁੰਦਰ ਮੁੰਦਰੀਏ ਸੁਣਾ ਦਿਓ ਚਲੋ।
ਆਉਂਦਾ ਨਹੀਂ ਜੀ।
ਆਉਂਦਾ ਨਹੀਂ? ਲੋਹੜੀ ਤੇ ਕੋਈ ਨਹੀਂ ਆਉਂਦਾ? ਆਉਂਦਾ ਹੋਊਗਾ, ਸਕੂਲ ਚ ਗਾਉਂਦੇ ਹੀ ਹੋਵੋਗੇ।
ਸਕੂਲ 'ਚ ਜੀ ਗਾਉਂਦੇ ਨਹੀਂ ਹੈਗੇ।
ਅੱਛਾ, ਚੱਲ ਕੋਈ ਹੋਰ ਸੁਣਾ ਦਿਓ ਫਿਰ।
ਆਉਂਦਾ ਨਹੀਂ ਜੀ।
<laughs> ਆਉਂਦਾ ਨੀ ਗਾ, ਉਹ ਪਾਪਾ ਕਰਕੇ ਥੋੜਾ ਜਿਹਾ ਸ਼ਰਮਾ ਜਾਂਦੀ ਹੈ ਨਾ, ਫਾਦਰ ਖੜੇ ਨੇ ਤਾਂ ਕਰਕੇ ਸੰਗ ਲੱਗਦੀ ਹੈ। ਹੈਂ? ਸੋ ਚੰਗਾ ਲੱਗਿਆ ਦੇਖ ਕੇ ਇੱਕ ਬੱਚੀ ਦਾ ਆਪਣੇ ਪਿਓ ਦੇ ਲਈ ਪਿਆਰ। ਸੋ ਮੈਂ ਤਾਂ ਕਹਿੰਦੀ ਹਾਂ ਧੀਆਂ ਦੀ ਵੀ ਲੋਹੜੀ ਇਸੇ ਤਰ੍ਹਾਂ ਮਨਾਇਆ ਕਰੋ, ਕਿਉਂਕਿ ਜੇ ਕਹਿੰਦੇ ਜੇ ਪੁੱਤਰ ਮਿੱਠੜੇ ਮੇਵੇ ਨੇ ਤੇ ਜਿਹੜੀ ਧੀਆਂ ਨੇ ਉਹ ਮਿਸ਼ਰੀ ਦੀਆਂ ਡਲੀਆਂ ਹੁੰਦੀਆਂ ਨੇ, ਜਿਹੜੀਆਂ ਸਾਰੀ ਉਮਰ ਆਪਣੇ ਮਾਪੇ ਦਾ ਸਾਥ ਨਹੀਂ ਛੱਡਦੀਆਂ, ਚਾਹੇ ਵਿਆਹ ਵੀ ਹੋ ਜੇ। ਸੋ ਵਿਸ਼ੇ ਤੇ ਆਈਏ ਤਾਂ ਇਹ ਜੋ ਬਾਈ ਨੇ, ਇਹਨਾਂ ਨੇ ਇੱਥੇ ਸਟਾਲ ਲਗਾਈ ਹੈਗੀ ਦੋ ਦਿਨ, ਕਿਉਂਕਿ ਅੱਜ ਦਿਨ ਸੀ ਤੇ ਕੱਲ੍ਹ ਦਾ ਦਿਨ ਹੈ, ਦੋ ਦਿਨ ਇਸੇ ਤਰ੍ਹਾਂ ਇਹਨਾਂ ਦਾ ਇਹ ਚੱਲਣਾ ਹੈ। ਆਸ ਲੈ ਕੇ ਆਏ ਨੇ ਕਿ ਚਲੋ ਇਹਨਾਂ ਦੇ ਘਰ ਦੇ ਵਿੱਚ ਵੀ ਚੰਗੀ ਲੋਹੜੀ ਮਨਾ ਲੈਣ, ਇਹਨਾਂ ਦਾ ਥੋੜ੍ਹਾ ਬਹੁਤਾ ਸਮਾਨ ਜਿਹੜਾ ਵਿਕ ਜੇ ਤੇ ਲੋਕ ਲੈ ਜਾਣ। ਸੋ ਅ, ਗੱਲ ਇਹ ਹੈ ਕਿ ਜਿਵੇਂ ਅਸੀਂ ਅੱਜ ਕੱਲ੍ਹ ਜ਼ਿਆਦਾ ਹੋਏ ਪਏ ਹਾਂ ਕਿ ਅਸੀਂ ਔਨਲਾਈਨ ਚੀਜ਼ਾਂ ਲੈਂਦੇ ਹਾਂ, ਔਨਲਾਈਨ ਵੀ ਉਹੀ ਅ, ਜਿਹੜੀਆਂ ਗਾਵਾਂ ਨੇ, ਉਹੀ ਪਾਥੀਆਂ ਨੇ, ਉਹੀ ਲੱਕੜਾਂ ਨੇ, ਸਾਰਾ ਕੁਝ ਜੋ ਸਾਡਾ ਪੁਰਾਣਾ ਵਿਰਾਸਤ, ਇਹ ਤਾਂ ਸਾਡੀ ਵਿਰਾਸਤ ਹੈਗੀ। ਗੋਹਾ, ਪਾਥੀਆਂ, ਲੱਕੜਾਂ, ਇਹ ਸਭ ਕੁਝ ਅਸੀਂ ਘਰਾਂ ਦੇ ਵਿੱਚ ਆਮ ਹੀ ਕਰ ਲੈਂਦੇ ਹੁੰਦੇ ਸੀ, ਆਮ ਹੀ ਘਰਾਂ ਦੇ ਵਿੱਚ ਚੁੱਲ੍ਹਿਆਂ ਦੇ ਵਿੱਚ ਅੱਗਾਂ ਬਲਦੀਆਂ ਹੁੰਦੀਆਂ ਸੀਗੀਆਂ। ਤੇ ਹੁਣ ਅ, ਜੇ ਗੱਲ ਕਰੀਏ ਤਾਂ ਅਸੀਂ ਉਹਨਾਂ ਚੀਜ਼ਾਂ ਦੀ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਤੋਂ ਦੂਰ ਹੋ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹੀ ਸਾਨੂੰ ਮਹਿੰਗੀਆਂ ਹੋ ਹੋ ਕੇ ਵਿਕ ਰਹੀਆਂ ਨੇ ਜਿਹੜੀਆਂ ਸਾਡੇ ਘਰੇ ਆਮ ਹੁੰਦੀਆਂ ਸੀਗੀਆਂ। ਸੋ ਮੈਨੂੰ ਲੱਗਦਾ ਕਿ ਜਿਹੜੇ ਇਹ ਵੀਰ ਇੱਥੇ ਸਟਾਲ ਲਾਉਂਦੇ ਨੇ, ਇਹਨਾਂ ਦੀ ਜ਼ਰੂਰ ਸਪੋਰਟ ਕਰਨੀ ਚਾਹੀਦੀ ਹੈ। ਇਹਨਾਂ ਤੋਂ ਜ਼ਰੂਰ ਜਿਹੜੀਆਂ ਪਾਥੀਆਂ ਨੇ ਜਾਂ ਤੁਸੀਂ ਜੋ ਵੀ ਲੈਣਾ ਚਾਹੀਦਾ, ਕਿ ਜੇ ਤੁਹਾਡਾ ਤੁਸੀਂ ਕੁਛ ਲਓਗੇ ਥੋੜ੍ਹਾ ਬਹੁਤ ਤਾਂ ਇਹਨਾਂ ਦੇ ਘਰ ਵੀ ਸੌਖੀ ਲੋਹੜੀ ਮਨਾਈ ਜਾਊਗੀ। ਸੋ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ ਵੀਡੀਓ ਤੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। Happy lohri.
Happy lohri.